ਪੰਨਾ 1070। ਇਹ ਮਾਰੂ ਰਾਗ ਦੇ ਸੋਹਲੇ ਚੱਲ ਰਹੇ ਨੇ, ਮਾਰੂ ਮਹੱਲਾ ਚੌਥਾ। ਇਹਦੇ ਵਿੱਚੋਂ ਲਿਖ ਰਹੇ ਨੇ, ਜੋ ਜੀਅ ਕੀ ਸਾਰ ਨਾ ਜਾਣੈ, ਤਿਸ ਸਿਉ ਕਿਛ ਨਾ ਕਹੀਏ ਅਜਾਣੈ। ਕਹਿੰਦੇ ਜਿਹੜਾ ਜੀ ਦੀ ਸਾਰ ਨਹੀਂ ਜਾਣਦਾ, ਜੀ ਜਿਹੜਾ ਇਹ ਸਰੀਰ ਨੂੰ ਚਲਾ, ਜੋ ਆਪਣੇ ਆਪ ਨੂੰ ਸਰੀਰ ਹੀ ਮੰਨ ਰਿਹਾ ਕਿ ਮੇਰਾ ਨਾਮ ਇਹ ਆ, ਮੈਂ ਸਰੀਰ ਰੂਪ ਹਾਂ, ਜੋ ਇਸ ਲੈਵਲ 'ਤੇ ਖੜ੍ਹਾ, ਉਸ ਨਾਲ ਧਰਮ ਦਾ ਕੋਈ ਗੱਲ ਨਾ ਕਰੋ, ਕੋਈ ਮੱਥਾ ਨਾ ਮਾਰੋ ਉਹਦੇ ਨਾਲ, ਉਹਦੇ ਨਾਲ ਕੁਛ ਨਾ। ਤਿਸ ਸਿਉ ਕਿਛ ਨਾ ਕਹੀਏ ਅਜਾਣੇ, ਵੀ ਐਸੇ ਵਿਅਕਤੀ ਨਾਲ ਕੋਈ ਗੱਲ ਨਾ ਕਰੋ, ਉਹਨੂੰ ਸਮਝ ਹੀ ਨਹੀਂ ਆਉਣੀ ਹੈਗੀ। ਜਦੋਂ ਐਸੇ ਜਿਹੜਾ ਆਪਣੇ ਆਪ ਨੂੰ ਸਰੀਰ ਮੰਨ ਰਿਹਾ, ਜਿਹਨੂੰ ਜੀ ਦਾ ਜਾਂ ਮਨ ਦਾ ਕੰਸੈਪਟ ਹੀ ਨਹੀਂ ਪਤਾ ਕਿ ਮਨ ਸਾਡੇ ਸਰੀਰ ਦੇ ਜਨਮ ਤੋਂ ਬਾਅਦ ਵਿੱਚ ਹੋਂਦ 'ਚ ਆਉਂਦਾ ਅਤੇ ਅਸੀਂ ਸਰੀਰ ਨਹੀਂ ਹੈਗੇ। ਅਸੀਂ ਜਦ ਸੌਂ ਜਾਂਦੇ ਹਾਂ, ਉਦੋਂ ਵੀ ਸਰੀਰ ਚੱਲਦਾ ਰਹਿੰਦਾ, ਉਦੋਂ ਸਰੀਰ ਜੋ ਭੋਜਨ ਆ ਉਹ ਪਚਾਉਂਦਾ ਰਹਿੰਦਾ, ਬਲੱਡ ਸਰਕਲ ਦਿਲ ਚਲਾਉਂਦਾ ਰਹਿੰਦਾ, ਪੰਪ ਕਰਦਾ ਰਹਿੰਦਾ, ਸਾਹ ਲੈਂਦੇ ਰਹਿੰਦੇ ਹਾਂ, ਪਰ ਸਾਨੂੰ ਕੋਈ ਸੁਰਤ ਨਹੀਂ ਹੁੰਦੀ ਜਦੋਂ ਅਸੀਂ ਸੌਂ ਜਾਂਦੇ ਹਾਂ। ਜਦੋਂ ਉਹਨੂੰ ਅਜਿਹੇ ਲੈਵਲ ਤੱਕ ਨਹੀਂ ਗਿਆ ਹਜੇ, ਅਜਿਹੀਆਂ ਕੋਈ ਗੱਲਾਂ ਸੋਚਦਾ ਹੀ ਨਹੀਂ ਗਾ, ਜਿਹਨੂੰ ਇੰਨਾ ਕੁ ਵੀ ਗਿਆਨ ਨਹੀਂ ਗਾ ਕਿ ਅਸੀਂ ਸਰੀਰ ਤੋਂ ਵੱਖਰੇ ਹਾਂ, ਸਾਡਾ ਵਜੂਦ ਵੱਖਰਾ, ਜੀ ਦੀ ਸਾਰ ਨਹੀਂ ਜਾਣਦਾ, ਜੀ ਬਾਰੇ ਕੁਛ ਨਹੀਂ ਜਾਣਦਾ, ਐਸੇ ਵਿਅਕਤੀ ਨਾਲ ਕਦੇ ਕੋਈ ਗੱਲ ਨਾ ਕਰੋ ਧਰਮ ਦੀ। ਸੰਸਾਰਿਕ ਗੱਲਾਂ ਤਾਂ ਜਿੰਨੀਆਂ ਮਰਜ਼ੀ ਕਰ ਲਓ, ਉਹਨਾਂ 'ਚ ਤਾਂ ਉਹ ਪੂਰੇ ਗਾੜੂ ਹੁੰਦੇ ਨੇ। ਇੱਥੇ ਸਿਰਫ ਆਤਮਿਕ ਪੱਧਰ ਦੇ ਗਿਆਨ ਦੀ ਗੱਲ ਹੋ ਰਹੀ ਹੈ। ਉਹ ਕਹਿੰਦੇ, ਤਿਸ ਸਿਉ ਕਿਛ ਨ ਕਹੀਏ ਅਜਾਣੇ, ਮੂਰਖ ਸਿਉ ਨ ਲੂਝ ਪੁਰਾਣੀ, ਹਰੀ ਜਪੀਏ ਹਰੀ ਪਦ ਨਿਰਬਾਣੀ। ਕਹਿੰਦੇ ਅਜਿਹੇ ਮੂਰਖ ਨਾਲ ਨਾ ਲੁੱਝੋ, ਉਹ ਬਹਿਸੋ ਨਾ ਉਹਦੇ ਨਾਲ, ਉਹਨੂੰ ਸਮਝ ਨਹੀਂ ਆਉਣੀ ਹੈਗੀ। ਜੇ ਤੁਸੀਂ ਉਹਨੂੰ ਕੁਛ ਸਮਝਾਉਣਾ ਚਾਹੋਗੇ, ਉਹਨੇ ਨਹੀਂ ਸਮਝਣਾ। ਹਰੀ ਜਪੀਐ ਪਦ ਨਿਰਬਾਣੀ ਹੈ, ਜਿਹੜਾ ਹਰੀ ਪਦ ਆ ਨਿਰਵਾਣ, ਬਿਨਾਂ ਕਿਸੇ, ਜਦੋਂ ਸਾਡੀ ਕੋਈ ਇੱਛਾ ਨਹੀਂ ਉੱਠਦੀ, ਮਨ ਬਿਲਕੁਲ ਸ਼ਾਂਤ ਰੂਪ ਆ, ਉਹ ਨਿਰਵਾਣ ਪਦ ਆ। ਮਨ ਦੀ ਛਾਲ ਤੋਂ ਬਿਨਾਂ ਉਹ ਪਦ ਨੂੰ ਸਮਝੋ ਚੁੱਪਚਾਪ ਆਪਣਾ। ਜੇ ਕੋਈ ਸੱਚ ਨੂੰ ਜਾਣਨ ਦਾ ਇੱਛੁਕ ਆ, ਉਹਦੇ ਨਾਲ ਗੱਲ ਕਰ ਸਕਦੇ ਹੋ, ਉਹਨੂੰ ਗੱਲ ਸਮਝਾ ਸਕਦੇ ਹੋ, ਜੇ ਤੁਹਾਨੂੰ ਪਤਾ ਪਰ ਤਾਂ ਸਮਝਾ ਸਕਦੇ ਹੋ। ਪਰ ਹੋਰ ਜਿਹੜੇ ਸੰਸਾਰਿਕ ਲੋਕ ਨੇ, ਜਿਨ੍ਹਾਂ ਨੂੰ ਧਰਮ ਦਾ ਹਜੇ ਕੁਛ ਨਹੀਂ ਪਤਾ, ਬੇਸਿਕ ਵੀ ਨਹੀਂ ਪਤਾ, ਇਹ ਵੀ ਨਹੀਂ ਪਤਾ ਕਿ ਅਸੀਂ ਸਰੀਰ ਨਹੀਂ ਹੈਗੇ, ਸਰੀਰ ਤੋਂ ਵੱਖਰੇ ਹਾਂ, ਅਜਿਹੇ ਵਿਅਕਤੀਆਂ ਨਾਲ ਧਰਮ ਦੀ ਗੱਲ ਕਰਨ ਦਾ ਕੋਈ ਫਾਇਦਾ ਨਹੀਂ ਗਾ, ਉਹਨਾਂ ਨਾਲ ਲੂਝਣ ਦਾ ਕੋਈ ਫਾਇਦਾ ਨਹੀਂ। ਉਹਨਾਂ ਨੇ, ਕਿਉਂਕਿ ਉਹਨਾਂ ਨੂੰ ਇਹ ਸਮਝ ਨਹੀਂ ਆਉਣੀ, ਉਹਨਾਂ ਨੇ ਤੁਹਾਡੀਆਂ ਗੱਲਾਂ ਨੂੰ ਪੁੱਠਾ ਸਮਝਣਾ।